ਮੇਰਾ ਨਾਮ ਸਾਈ ਹੈ ਜੀ ਸਾਈ ਜੀ ਇਹ ਬੇਟੀ ਦਾ ਵਿਆਹ ਕਦੋਂ ਦਾ ਮقرਰ ਹੋਇਆ ਸੀਗਾ ਔਰ ਕਿਸ ਤਰ੍ਹਾਂ ਬਰਾਤ ਹੋਣੀ ਯਾਨੀ ਕਿ ਮقرਰ ਹੋਇਆ ਸੀ ਇੱਕ ਮਹੀਨਾ ਪਹਿਲਾਂ ਸਾਡੇ ਰਿਸ਼ਤਾ ਹੋ ਗਿਆ ਸੀ ਤੇ 4 ਤਕਰੀਕ ਨੂੰ ਸਾਡੇ ਦਿਨ ਵਾਰ ਤੈ ਹੋ ਗਿਆ ਦੇਸੀ 28 ਤਰੀਕ ਰੱਖੀ ਗਈ ਤੇ 28 ਤਰੀਕ ਦਿਨ ਮਤਲਬ 13 ਤਰੀਕ ਆਂਦੀ ਸੀ ਵਿਆਹ ਦੀ 4 ਦਿਨ ਬਾਅਦ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਵੀ ਇਹ ਰਿਸ਼ਤਾ ਮਤਲਬ ਵਿਆਹ ਜਿਹੜਾ ਅੱਗੇ ਪਿੱਛੇ ਕਰਨਾ ਹੈਗਾ ਫਿਰ ਉਹਨਾਂ ਨੇ ਤਰੀਕ ਬਦਲ ਕੇ 29 ਤਰੀਕ ਰੱਖੀ ਵਿਆਹ ਦੀ ਤਰੀਕ ਸਾਡੀ ਆ ਗਈ 14 ਤਰੀਕ ਜੀ ਬਰਾਤ ਦੀ ਤੇ 13 ਤਰੀਕ ਨੂੰ ਸਾਡੀ ਧਾਮ ਸੀਗੀ ਜੀ ਤੇ ਬਿਆਦਾ ਬਿਲਕੁਲ ਪੂਰਾ ਅਸੀਂ ਮਤਲਬ ਜੋ ਵੀ ਆਮ ਸਮਾਜ ਦੇ ਹਿਸਾਬ ਨਾਲ ਖਾਣਾ ਲੰਗਰ ਚੱਲਦਾ ਪਿਆ ਜੀ ਸਾਡੇ ਰਿਸ਼ਤੇਦਾਰ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ ਬੈਠੇ ਸੀ ਸਾਰਾ ਪਰਿਵਾਰ ਪਿੰਡ ਦੇ ਵੀ ਆਏ ਸੀ ਧਾਨ ਖਾਣ ਵਾਸਤੇ ਬੜਾ ਖੁਸ਼ੀ ਖੁਸ਼ੀ ਨਾਲ ਮਾਹੌਲ ਸੀਗਾ ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਮਤਲਬ 12 ਵਜੇ ਬਰਾਤ ਪਹੁੰਚਣ ਦਾ ਸੀਗਾ ਤੇ 1 ਵਜੇ ਸਾਡੇ ਨਕਾਹ ਦਾ ਟਾਈਮ ਮੁਕਰਰਾ ਸੀਗਾ ਜਿਹੜੇ ਮਤਲਬ 12 1 ਦੇ 1 ਤੋਂ ਟਾਈਮ ਲੰਘ ਗਿਆ ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ ਬਰਾਤ ਪਹੁੰਚੀ ਕਿਉਂ ਨਹੀਂ ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ ਸਾਡੇ ਬਰਾਤ ਨਹੀਂ ਆਈ ਕੀ ਗੱਲ ਹੋਈ ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉਥੇ ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ ਕਿਉਂ ਜਵਾਬ ਦਿੱਤਾ ਕੀ ਗੱਲ ਹੋ ਗਈ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਨ ਪਸੰਦ ਦਾ ਨਹੀਂ ਹੈਗਾ ਘਟ ਦਿੰਦੇ ਪਏ ਆ ਤੇ ਮੇਰੀਆਂ ਮਤਲਬ ਚਾਰ ਲੜਕੀਆਂ ਮੈਂ ਤਿੰਨਾਂ ਲੜਕੀਆਂ ਨੂੰ ਦਾਜ ਦਿੱਤਾ ਸੀ ਸਾਡਾ ਤੇ ਸੀਗਾ ਕਿ ਜਿੱਦਾਂ ਤਿੰਨਾਂ ਨੂੰ ਦਾਜ ਦਿੱਤਾ ਏਦਾਂ ਹੀ ਇਹਨੂੰ ਵੀ ਦਾਜ ਦੇ ਕੇ ਤੋੜ ਦਈਏ ਸਈਦ ਦੇ ਮਤਾਗਾ ਹੀ ਮਜ਼ਦੂਰ ਬੰਦੇ ਆ ਡੰਗਰ ਪਸ਼ੂ ਪਾਲਣ ਵਾਲੇ ਬੰਦੇ ਆ ਸੀ ਇੰਨਾ ਸਾਡੇ ਵਿੱਚ ਹਿੰਮਤ ਨਹੀਂ ਸੀਗੀ ਤੇ ਮਾਮਲੇ ਨੂੰ ਇਸ ਲੈ ਕੇ ਹਾਂਜੀ ਇਸ ਮਾਮਲੇ ਨੂੰ ਲੈ ਕੇ ਅਸੀਂ ਹਾਜੀਪੁਰ थाना ਐਸਐਸਓ ਸਾਹਿਬ ਦੇ ਗਾੜੀ ਸ਼ਿਕਾਇਤ ਕੀਤੀ ਹੈ ਕੀ ਮੰਗ ਕਰਦੇ ਮੰਗੇ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹhle ਰਿਸ਼ਤਾ ਕਰਦੇ ਆ ਤੇ ਉਹ ਨਕਾਹ ਗਿਣਿਆ ਜਾਂਦਾ ਹੈ ਕਿ ਅਹੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲਿਆਂ ਨੇ 10 ਜਾਂ 20 ਲੱਖ ਦੀ ਡਿਮਾਂਡ ਦੇਣੀ ਹੈ ਅਸੀਂ ਇੰਨੇ ਗਰੀਬ ਬੰਦੇ ਆ ਅਸੀਂ ਪੈਸੇ ਦੇ ਨਹੀਂ ਸਕਦੇ ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ ਇਹਦੀ ਅਸੀਂ ਮੰਗ ਕਰਦੇ ਆ ਭਾਈ ਕੀ ਨਾਮ ਤੁਹਾਡਾ ਰੋਸ਼ਨਦੀਨ ਰੋਸ਼ਨ ਜੀ ਹਾਂ ਜੀ ਬੇਟੀ ਦਾ ਪਰਿਵਾਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੰਗ ਕਰਦੇ ਹੋ ਤੁਸੀਂ ਜੀ ਮੈਂ ਤਾਂ ਮੰਗ ਇਹ ਕਰਦਾ ਸਾਡੀ ਜ਼ਿੰਦਗੀ ਕੁੜੀ ਦੀ ਖਰਾਬ ਹੋ ਚੁੱਕੀ ਇੱਜ਼ਤ ਕੁੜੀ ਦੀ ਬਿਲਕੁਲ ਖਰਾਬ ਏ ਜੇ ਅਸੀਂ ਹੋਰ ਵੀ ਕਿਤੇ ਵੀ ਦਈਏ ਤੇ ਇਸ ਕੁੜੀ ਨੂੰ ਸਾਰੀ ਜ਼ਿੰਦਗੀ ਚ ਠੋ ਬੋਲੀਆਂ ਠੋਕਰ ਚੱਲਿਆ ਹੀ ਰਹਿਣੀਆਂ ਹੈ ਇਸ ਤਰ੍ਹਾਂ ਆ ਜੇ ਹੁਣ ਉਹਨਾਂ ਨੂੰ ਅਸੀਂ 20 ਲੱਖ ਰੁਪਈਆ ਦੇਾਂਗੇ ਤੇ ਇਹਦੀ ਫਾਰਗਤੀ ਲਿਆਂਗੇ ਸਾਡੇ ਕੋਲੋਂ 20 ਲੱਖ ਹੋਣਾ ਨਹੀਂ ਤੇ ਸਾਡੇ ਕੋਲ ਫਾਰਗਤੀ ਲਈ ਜਾਂਦੀ ਨਹੀਂ ਉਹਨਾਂ ਕੋਲ ਲੜਕੇ ਕੋਲ ਸਾਡੇ ਕੋਲ ਗੱਲਬਾਤ ਹੋਈ ਹੈ ਹਾਂ ਹਾਂ ਉਹਦੇ ਸੋਰੇ ਨਾਲ ਹੋਈ ਸੀ ਤੇ ਮੈਂ ਉਹਨੂੰ ਕਿਹਾ ਤੂੰ ਆ ਜਾ ਹਾਂ ਕਹਿੰਦਾ ਮੇਰੀ ਮਰਜ਼ੀ ਦੀ ਦਾਜ ਹੀ ਹੈ ਨਹੀਂ ਤੁਹਾਡੇ ਕੋਲ ਮੇਦੀ ਮਰਜ਼ੀ ਦਾ ਉਹਦੇ ਕੋਲ ਨਹੀਂ ਦਾਜ ਕਰਨ ਦਾ ਸਿਹਾਉਣਾ ਹਾਂਜੀ ਹਾਂਜੀ ਮਰਜ਼ੀ ਦਾ ਬਾਕੀ ਮੇਰੀ ਮਰਜ਼ੀ ਦਾ ਤੁਹਾਡੇ ਕੋਲ ਹੈ ਨਹੀਂ ਮਾ ਯਾਰ ਪਹਿਲਾਂ ਤੋਂ ਸਾਡੇ ਦਾ ਬੜਾ ਸੋਹਣਾ ਵਿਆਹ ਰੱਖਿਆ ਗੱਲਾਂបੱਤਾਂ ਚੱਲੀਆਂ ਰਹੀਆਂ ਹੁਣ ਤੋਂ ਸਾਨੂੰ ਆਗੇ ਇੰਦਾ ਆਗੇ ਜਵਾਬ ਲੰਪਿਆ ਤੁਸੀਂ ਮੰਨ ਕਰਦੇ ਤੁਸੀਂ ਪੰਜਾਬ ਪੁਲਿਸ ਤੋਂ ਅਸੀਂ ਇਹ ਮੰਗ ਬਕਰਦੇ ਆ ਜਿਹੜਾ ਸਾਡਾ ਖਰਚਾ ਹੈ ਇਹ ਮਿਲ ਜਾਏ ਲੜਕੀ ਦੀ ਫਾਰਗਤ ਜੀ ਮਿਲ ਜਾਏ ਮਲਵਿੰਦਰ ਕੀ ਨਾਮ ਆਪਦਾ शकील रहमान शकील जी ए, क्या कहना चाहते हो जिस तरह लड़की की जिंदगी खराब हुई देखो हमारे इस्लाम के अंदर जो है जब लड़की के एजन हो जाते हैं जिसको हम निकाह कहते हैं जी। और अरबी में उसको अगद कहते हैं जब उसका निकाह हो जाता है तो फिर जब तक उसका वो तलाक ना हो तब तक वो दूसरी जगह शादी नहीं कर सकती है क्योंकि हमारे यहाँ इस्लाम के अंदर ये भी है कि निकाह के ऊपर दूसरा निकाह हो सकता नहीं है तो मैं यहाँ का इमाम हूँ निका भी आज मुझे ही पढ़ना था तो जहाँ तक बात पहुँची कि इस तरह की जो ये घटना आज मैं भी पहली मरतबा देख रहा हूँ तो ये कबूल है इसलिए हमारी यही मांग है कि इनको इंसाफ दिया जाए और इस बच्चे के जो है तलाक रवे यानी जिसको कहते हैं फरखती दिलवाई जाए